ਗੱਡੀ ਵਾਲੇ ਦਾ ਵੀ ਫੋਨ ਤੇ ਆਈ। ਇਹਦਾ ਵੀਰੇ ਪਤਾ ਹੀ ਨਹੀਂ ਲੱਗਿਆ, ਸਾਡੇ ਲਵੇ ਫੋਨ ਗਿਆ ਸੀ ਜੀ, ਅਸੀਂ ਘਰੇ ਤੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਅੱਗ ਲੱਗੀ ਹੋਈ, ਅਸੀਂ ਉਸੇ ਟਾਈਮ ਟਰੈਕਟਰ ਰਹਿਰ ਨੂੰ ਲੈ ਕੇ ਇੱਥੇ ਪਹੁੰਚੇ ਜੀ।
ਹੂੰ ਗੱਡੀ ਵਾਲੇ ਹਾਲੇ ਹੁਣ ਤੁਰੇ ਨੇ ਉੱਥੋਂ ਸਾਲੇ। ਹਾਂ
ਸਾਡੇ ਆਉਂਦੇ ਨੂੰ ਜੀ ਸਾਡਾ ਕਿੱਲਾ ਸਵਾ ਕਿੱਲਾ ਕਣਕ ਦਾ ਸੀ ਖੜੀ ਦਾ, ਇਹ ਜਲ ਗਿਆ ਜੀ, ਮੌਕੇ ਤੇ ਬੁਝਾਇਆ ਗਿਆ ਆ ਕੇ।
ਹਾਂ ਤੇ ਹੋਰ ਵੀ ਜਲੀ ਆ ਇੱਥੇ?
ਹਮ, ਉਰੇ ਬਾਕੀ ਤਾਂ ਜੀ ਵੱਢੀ ਵੀ ਤੀ, ਖਰਚੇ ਜਲੇ ਨੇ, ਕਣਕ ਜਾਣੀ ਕਿ ਆਪਣੀ ਆ, ਬਾਕੀ ਉਹ ਜਿੰਦਲਪੁਰ ਦਿਆਂ ਦਾ ਜੀ ਕਿੱਲਾ ਡੇਢ ਕਿੱਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ।
ਹਾਂ,
ਠੇਕੇ, ਹਾਂਜੀ ਠੇਕੇ ਤੇ ਸੀ।
ਠੇਕੇ ਤੇ ਸੀ? ਕੀ ਰੇਟ ਠੇਕਾ ਸੀ?
ਠੇਕਾ ਜੀ ਬਾਰਾਂ ਤੇਰਾਂ ਹਜ਼ਾਰ ਰੁਪਏ ਨੂੰ ਦੀ।
ਬਾਰਾਂ ਤੇਰਾਂ ਹਜ਼ਾਰ। ਬਾਈ ਬਹੁਤ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਵੀਰੇ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਜੀ ਇਹੀ ਮੰਗ ਕਰਦੇ ਵੀ ਸਾਨੂੰ ਮਾੜਾ ਮੋਟਾ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ
ਨੁਕਸਾਨ ਕਾਫੀ ਵੱਡਾ ਹੋ ਗਿਆ। ਇਹੀ ਇਹਤੀ ਆਸਾਂ ਹੁੰਦੀਆਂ ਨੇ ਜੀ ਆਪਾਂ ਨੂੰ ਸਾਰੀਆਂ ਫਸਲ ਤੇ, ਉਹੀ ਆਪਣੀ ਰਹੀ ਨਹੀਂ। ਇਹੀ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਜੀ, ਉਹ ਜਿਹੜੀ ਬਚਤ ਦੀ ਬਸ ਉਹ ਗਈ।
ਇਹ ਵੀ ਆਪਣੇ ਲਾਣੇ ਦੀ ਉਹਦੀ ਕਿੰਨੀ ਜ਼ਮੀਨ ਠੇਕੇ ਤੇ ਆ ਸਾਰੀ?
ਠੇਕੇ ਤੇ ਹੈਗੇ ਨੇ ਜੀ ਪੰਦਰਾਂ ਵੀਹ ਕਿੱਲੇ ਨੇ,
ਜਿਹੜੀ ਬਚਤ ਸੀਗੀ ਉਹ ਤਾਂ ਮੱਚ ਗਈ।
ਉਹ ਬਚ ਮੱਚ ਗਈ।
ਹੈਲੋ। ਚਲੋ, ਕੀ ਨਾਮ ਹੈ ਜੀ?
ਰਾਮ ਸਿੰਘ।
ਕੀ ਕਾਰਨ ਮੰਨਦੇ ਹੋ ਜੀ ਜਿਹੜੀ ਕਣਕ ਨੂੰ ਅੱਗ ਲੱਗੀ ਆ ਲਾਣ ਨੂੰ?
ਇੱਥੇ ਭਾਈ ਕਹਿੰਦੇ ਭਈਏ ਫਿਰਦੇ ਤੇ ਜਵਾਕ ਜੇ ਵਿੱਚੇ ਭਈਏ, ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ। ਇੱਥੇ ਬੰਦਾ ਕੋਈ ਨਹੀਂ ਸੀ ਹੋਰ।
ਹਾਂਜੀ।
ਉਹੀ ਭਈਏ ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ ਆ ਸਾਰੇ ਜਲ ਗਈ, ਉਹ ਆਪਣਾ ਜਲ ਗਿਆ ਕਿੱਲਾ ਇੱਕ।
ਹਾਂਜੀ। ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਕੈ ਕੁ ਕਿੱਲੇ ਕਣਕ ਦੇ ਜਲ ਗਏ?
ਸਾਰੇ ਜੇ ਕਹੀਏ ਸਾਰੇ ਤਾਂ ਕਿੱਲੇ ਉਹ ਟਰੈਕਟਰ ਤੱਕ ਹੈ ਦੇਖ ਲੈ, ਤਿੰਨ ਚਾਰ ਤਿੰਨ ਚਾਰ ਕਿੱਲੇ ਜਲ ਗਏ।
ਹਾਂਜੀ ਹਾਂਜੀ ਤਿੰਨ ਚਾਰ ਕਿੱਲੇ ਜਲ ਗਏ। ਕਿੰਨੇ ਕੁ ਦਾ ਨੁਕਸਾਨ ਹੋਊਗਾ?
ਨੁਕਸਾਨ ਦੇਖ ਲੈ ਤੂੰ ਤਿੰਨ ਚਾਰ ਕਿੱਲਿਆਂ ਦਾ ਕਿੰਨਾ ਬਣਦਾ।
ਹੂੰ ਤੇ ਲਾਣ ਵੀ ਜਲ ਗਿਆ?
ਹਾਂ, ਆਹ ਲਾਣ ਇਹਨਾਂ ਦਾ ਜਲਿਆ ਆਹ, ਇਹ ਸਾਡੇ ਪਿੰਡ ਦੇ ਨੇ ਸੰਤ ਕਾਕੇ ਹੋਣੀ।
ਹੂੰ ਠੀਕ ਹੈ। ਕਿਹੜੇ ਪਿੰਡ ਦੇ ਇਹ ਸੀਗੀ ਕਣਕ ਜਿਹੜੀ ਨੂੰ ਅੱਗ ਲੱਗੀ?
ਜਿਹੜੀ ਆ ਏ ਇਹ ਤਾਂ ਸਾਰੀ ਉਹ ਮਤਲਬ ਇੱਧਰ ਦੀ ਆਪਣੇ ਹਾਂ ਰੰਨੋ ਚ ਉਹ ਆ ਜਿਹੜੀ ਉਹ ਉਹ ਟੌੜੇ 'ਚ ਚਲੀ ਗਈ, ਉਹ ਜਿੱਥੇ ਪਰਰਾ ਆਪਣਾ ਟਰੈਕਟਰ ਚੱਲਦਾ।
ਰੰਨੋ ਚ। ਠੀਕ ਹੈ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਾਈ, ਮੰਗ ਮ ਕਰਦੇ ਆ ਵੀ ਕੁਛ ਨਾ ਕੁਛ ਮੋੜਨ।
ਹੂੰ ਹਾਂ, ਮੁਆਵਜ਼ੇ ਦੀ ਮੰਗ ਕਰ ਜੀ।
ਹਾਂ ਹਾਂ ਮਾਮਲਾ।
ਨਾਮ ਹੈ ਜੀ?
ਜਗਤਾਰ ਸਿੰਘ ਵੀਰੇ।
ਜਗਤਾਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਣਕ ਨੂੰ ਅੱਗ ਲੱਗੀ ਹੈ ਜਿਹੜੀ?
ਇਹ ਕਣਕ ਵਧੀਆ ਇੱਥੋਂ ਅੱਗ ਲੱਗੀ ਹੋਈ, ਅਸੀਂ ਤਾਂ ਪਿੰਡੋਂ ਆਏ ਆ ਭੱਜ ਕੇ ਜਦ ਅਲੌਸਮੈਂਟ ਹੋ ਗਈ ਰੰਨੋ।
ਕਿਹੜਾ ਪਿੰਡ ਆ ਆਪਣਾ? ਅੱਛਾ।
ਰੰਨੋ ਤੇ ਦੇਖੀ ਆ ਅਸੀਂ ਤਾਂ, ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ
ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਛ ਨਹੀਂ ਮਿਲਿਆ।
ਹਾਂ ਅੱਛਾ, ਤੇ ਹੁਣ
ਹੂੰ।
ਹੋਰ ਕਿਤੋਂ ਆ ਗਿਆ ਇਹ ਫੋਨ?
ਕਿੰਨਾ ਕੁ ਨੁਕਸਾਨ ਹੋ ਗਿਆ?
ਹੁਣ ਤਿੰਨ ਚਾਰ ਵਿੱਘੇ ਥਾਂ ਮੇਰਾ ਫੋਕ ਗਿਆ ਆ, ਗਮਾਂਡੀਆਂ ਦਾ ਜਲਪੁਰ ਦਾ ਇਹਨਾਂ ਦਾ ਵੀ ਠੇਕੇ ਤੇ ਆ, ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, ਪੰਜ ਛੇ ਵਿੱਘੇ ਥਾਂ ਉਹਨਾਂ ਦਾ ਫੋਕ ਗਿਆ।
ਹਾਂ ਹੂੰ ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨਾਂ?
ਠੇਕੇ ਤੇ ਆ ਬਿਲਕੁਲ ਉਰੇ ਸਾਰੀ ਸਾਰੇ।
ਛੋਟੇ ਕਿਸਾਨ ਨੇ ਸਾਰੇ।
ਸਾਰਿਆਂ ਦੀ ਠੇਕੇ ਤੇ ਹੈ।
ਤੇ ਤੇ ਜਿਹੜੀਆਂ ਮਸ਼ੀਨਾਂ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਇਹਨਾਂ ਨੂੰ ਕੀ ਕਹੇਂਗੇ? ਉਹ ਨਾਭੇ ਤੋਂ ਆਈ ਆ ਬਾਈ, ਸਮਾਂ ਬਹੁਤ ਲੱਗ
ਇਹ ਵੀਰੇ ਦੇਖੋ, ਹੁਣ ਕਣਕ ਪੱਕੀ ਆ, ਐਨ ਪੂਰੀ ਪੱਕੀ ਆ, ਕਿਤੇ ਸਪਾਰਕ ਨਾਲ ਵੀ ਅੱਗ ਲੱਗਦੀ ਆ, ਕਿਤੇ ਊਂ ਵੀ ਅਣਗਹਿਲੀ ਨਾਲ ਕੋਈ ਪਤੰਗਾ ਗਿਰ ਗਿਆ, ਕੋਈ ਬੀੜੀ ਬੂੜੀ ਪੀ ਗਿਆ, ਉਹਦੇ ਨਾਲ ਵੀ ਅੱਗ ਲੱਗਦੀ ਹੈ।
ਗੱਡੀ ਵਾਲੇ ਹਾਲੇ ਹੁਣ ਤੁਰੇ ਨੇ ਉੱਥੋਂ ਬਾਈ।
ਇਹ ਗੱਡੀਆਂ ਹੁਣ ਐਡੀ ਦੂਰੋਂ ਆਉਂਦੇ ਆਉਂਦੇ ਤਾਂ ਸੌ ਏਕੜ ਤੋਂ ਵੀ ਵੱਧ ਫੁੱਕ ਜੂਗੀ ਕਣਕ।
ਹੂੰ
ਇਹ ਪਿੰਡ ਜਿਵੇਂ ਭਾਰਸੋਂ ਜਾਂ ਕੋਈ ਹੋਰ ਲਵੇ ਲਾਉਣੇ ਜਿੰਦਲਪੁਰ ਅੱਡਾ, ਪਿੰਡਾਂ ਦੇ ਨਜ਼ਦੀਕ ਰਹਿਣੀਆਂ ਚਾਹੀਦੀਆਂ ਨੇ।
ਹੁਣ ਜਦ ਗੱਡੀ ਆਈ ਅੱਗ ਬੁਝ ਚੁੱਕੀ ਸੀ?
ਅੱਗ ਜਦ ਨੂੰ ਤਾਂ ਅਸੀਂ ਕਾਬੂ ਪਾ ਲਿਆ ਸੀ ਟਰੈਕਟਰਾਂ ਦੇ ਪੰਪਾਂ ਨਾਲ।
ਅੱਛਾ, ਜਦ ਨੂੰ ਗੱਡੀ ਆਈ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਹੂੰ ਜਦ ਨੂੰ ਗੱਡੀ ਆਈ ਹੈ। ਅੱਗ ਲੱਗੀ ਤਾਂ ਦੋ ਤਿੰਨ ਘੰਟੇ ਹੋ ਗਏ।
ਅੱਛਾ, ਕਿੰਨਾ ਕੁ ਰਕਬਾ ਫੂਕ ਗਿਆ ਹੋਊ?
ਰਕਬਾ ਤਾਂ ਦੇਖ ਲਓ ਵੀ ਸੱਤ ਅੱਠ ਵਿੱਘੇ ਥਾਂ ਆਪ ਹੋ ਗਿਆ, ਤਿੰਨ ਚਾਰ ਵਿੱਘੇ ਆਪ ਹੋ ਗਿਆ ਤੇ ਕੁਛ ਉਹ ਹੋ ਗਿਆ, ਪੰਦਰਾਂ ਵੀਹ ਵਿੱਘੇ ਤਾਂ ਇਹੀ ਹੋ ਗਿਆ, ਕੁਛ ਆਹ ਲਾਂਗਾ ਹੋ ਗਿਆ ਸਾਰਾ।
ਹਾਂ, ਅੱਛਾ, ਕਾਫੀ ਨੁਕਸਾਨ ਹੋ ਗਿਆ ਹੈ।
ਤਾਂ ਕਾਫੀ ਨੁਕਸਾਨ ਹੋ ਗਿਆ।
ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੱਤੀ?
ਸਾਰਿਆਂ ਦੀ ਠੇਕੇ ਤੇ ਆ ਉਰੇ। ਇਹ ਟੌੜੇ ਦਾ ਹੱਦ ਆ ਗਈ, ਇੱਧਰ ਰੰਨੋ ਦੀ ਹੱਦ ਆ ਗਈ। ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਵਾਹੁੰਦੇ ਆ, ਉਧਰ ਜੈਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਵਾਹੁੰਦੇ ਨੇ, ਉਧਰ ਉਹ ਸਾਡੇ ਪਿੰਡ ਦੀ ਆ, ਉਹ ਸਾਡੇ ਪਿੰਡ ਦੇ ਵਾਹੁੰਦੇ ਨੇ।
ਇਹ ਵੀ ਆਪਣੇ ਲਾਣੇ ਦੀ ਹੋਤੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਲੋ, ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ, ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਬਾਈ ਸਰਕਾਰ ਤਾਂ ਕਹਿੰਦੀ ਆ ਮੁਰਗੀ ਜਦ ਹੜ੍ਹ ਆਏ ਸੀ ਮੁਰਗੀ ਦੇ ਬੱਕਰੀ ਦੇ ਵੀ ਪੈਸੇ ਮਿਲਣਗੇ, ਹਾਲੇ ਤੱਕ ਮਿਲੇ ਕਿਸੇ ਨੂੰ ਦਿਖਦੇ ਨਹੀਂ।
ਕਿਸੇ ਨੂੰ ਵੀ ਨਹੀਂ ਮਿਲੇ ਵੀਰੇ, ਕਿਸੇ ਨੂੰ ਵੀ ਪੈਸਾ ਨਹੀਂ ਮਿਲਿਆ। ਪਹਿਲਾਂ ਵੀ ਇੱਕ ਸਾਲ ਮੇਰੀ ਅੱਗ ਲੱਗ ਚੁੱਕੀ ਹੈ, ਜਿਹੜੇ ਸਾਲ ਚਣੋਂ ਤੋਂ ਲੈ ਕੇ ਸਰਹੰਦ ਨਹਿਰ ਤੱਕ ਅੱਗ ਗਈ ਆ, ਉਹ ਸਾਲ ਵੀ ਮੇਰੀ ਪੰਜ ਏਕੜ ਫੁੱਕ ਗਈ ਸੀ ਵੀ, ਉਹ ਸਾਲ ਸੱਠ ਨਾਲ ਲੱਗੀ ਸੀ।
ਹੂੰ ਹਾਂ ਹਾਂ
ਫਿਰ ਤੁਰ ਕੇ ਬਹਿ ਗਏ, ਕਿਸੇ ਨੇ ਮੁਆਵਜ਼ਾ ਭੋਰਾ ਨਹੀਂ ਦਿੱਤਾ ਸਾਨੂੰ, ਕੋਲੋਂ ਪੈਸੇ ਲਾ ਕੇ ਬਹਿ ਗਏ।
ਹੂੰ ਹਾਂ, ਇਹ ਤਾਂ ਜੇ ਤੁਸੀਂ ਟਾਈਮ ਤੇ ਨਾ ਆਉਂਦੇ ਨੁਕਸਾਨ ਜ਼ਿਆਦਾ ਵੀ ਹੋ ਸਕਦਾ।
ਇਹ ਤਾਂ ਲੌਸਮੈਂਟਾਂ ਹੋ ਗਈਆਂ ਵੀਰੇ, ਲੌਸਮੈਂਟਾਂ ਹੋ ਗਈਆਂ ਜਦੇ ਲੋਕ ਭੱਜ ਲਏ ਪਿੰਡੋਂ, ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਲ, ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ, ਫਿਰ ਫਟਾਫਟ ਕੁਦਰਤੀ ਹਵਾ ਦਾ ਵੀ ਰੋਕੋ ਥੋੜਾ ਜਿਹਾ ਘਟ ਗਿਆ ਸੀ, ਨਹੀਂ ਤਾਂ ਅੱਗ ਜਾ ਕੇ ਕਣਕਾਂ ਕਣਕ ਇਹ ਤਾਂ ਜਦ ਹੁਣ ਕਣਕ ਅੱਗ ਲੱਗ ਗਈ, ਮੂਹਰੇ ਮੂਹਰੇ ਟਰੈਕਟਰ ਹੈਰੋਆਂ ਪਾ ਲੀਆਂ।
ਹਾਂ ਹੂੰ ਹੂੰ ਆ ਜਿਹੜੀਆਂ ਬਾਹੇ ਵੇ ਨੇ, ਕਣਕਾਂ ਹੀ ਬਾਹੀਆਂ ਵੀ ਇਹਨਾਂ ਨੂੰ ਅੱਗ ਲੱਗੀ ਵੀ ਸੀ। ਹਾਂ ਹੂੰ
ਜਿਵੇਂ ਆਹ ਹੁਣ ਇੱਧਰ ਆ ਬਾਈ ਪਾਈ ਆਉਂਦਾ, ਹੁਣ ਇਹ ਵੀ ਪਾਈ ਆਉਂਦਾ, ਇੱਕਣੇ ਸਾਰੇ ਕਿਤੇ।
ਹਾਂ ਹਾਲੇ ਵੀ ਡਰ ਆ ਬਈ ਕਿਤੇ ਅੱਗ ਰਹਿੰਦੀ ਨਾ ਹੋਵੇ ਕਿਤੇ ਫੇਰ ਲੱਗ ਜੇ, ਤਾਂ ਬਾਹਰ ਹੋ।
ਹਾਂ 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 ਹਾਂ, ਤਾਂ ਤਾਂ ਬਾਉਣਾ ਵੀ ਕਿਤੇ ਸੁਲਗਦੀ ਸਲਗਦੀ ਹਵਾ ਨਾਲ ਆ ਕੇ ਕਣਕ 'ਚ ਨਾ ਵਗ ਜਵੇ ਫੇਰ।
ਧੰਨਵਾਦ।
ਇੱਜ਼ਤ ਸਿੰਘ ਜੀ।
ਮੇਜਰ ਸਿੰਘ ਜੀ, ਕੀ ਮੰਨਦੇ ਹੋ ਜਿਹੜੀ ਅੱਗ ਲੱਗੀ ਆ?
ਇਹ ਜੀ ਉਰੇ ਨਾ ਆਪਣੇ ਜਿਹੜੇ ਭੱਠੇ ਤੇ ਮਜ਼ਦੂਰ ਰਹਿੰਦੇ ਨੇ, ਉਹ ਜਨਾਨੀਆਂ ਬੱਲੀਆਂ ਚੁਗਦੀਆਂ ਫਿਰਦੀਆਂ ਤੀਆਂ, ਕਿਤੇ ਬੀੜੀ ਬੂੜੀ ਪੀਂਦੀਆਂ ਤੋਂ ਉਹਨਾਂ ਤੋਂ ਅੱਗ ਲੱਗੀ ਜੀ ਇਹ।
ਹਾਂ, ਠੀਕ ਹੈ।
ਹੋਰ ਇੱਥੇ ਨਾ ਕੋਈ ਲਾਈਟ ਆ, ਨਾ ਉੱਪਰ ਦੀ ਕੋਈ ਤਾਰ ਨਿਕਲਦੀ ਆ।
ਹੋਰ ਕਦੋਂ ਆ ਗਿਆ ਇਹ ਤਾਂ? ਹੂੰ
ਬਸ ਜਦੋਂ ਅੱਗ ਲੱਗੀ ਤਾਂ ਆਲੇ ਦੁਆਲੇ ਦੇ ਪਿੰਡਾਂ ਨੇ ਕਾਬੂ ਪਾ ਲਿਆ। ਜਿਹੜੀ ਆ ਗੱਡੀ ਆ ਇਹ ਵੀ ਬਹੁਤ ਲੇਟ ਆਈ ਹੈ, ਜਦੋਂ ਤੱਕ ਅੱਗ ਬੁਝਾਤੀ ਸੀ।
ਇਹ ਤਾਂ ਹੁਣ ਆਈ ਹੈ ਜੀ।
ਇਹ ਤਾਂ ਘੰਟਾ ਬਾਅਦ ਆਈ ਹੈ ਜੀ, ਇੱਕ ਘੰਟਾ ਬਾਅਦ ਚ ਨਾਭੇ ਤੋਂ ਆਈ ਆ।
ਹੂੰ
ਇਹ ਗੱਡੀ ਸਾਡੇ ਭਾਦਸੋਂ ਖੜਨੀ ਚਾਹੀਦੀ ਆ, ਕਿਉਂ ਚੁਰਾਸੀ ਪਿੰਡ ਪੈਂਦੇ ਨੇ ਇੱਥੇ, ਇੱਥੇ ਕੋਈ ਸਾਧਨ ਨਹੀਂ ਹੈਗਾ।
ਹੂੰ ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ ਹੋਊ?
ਨੁਕਸਾਨ ਤਾਂ ਜੀ ਕਿੱਲਾ ਸਵਾ ਕਿੱਲੇ ਦਾ ਕਣਕ ਦਾ ਮੱਚ ਗਿਆ, ਬਾਕੀ ਆ ਲਾਣ ਮੱਚ ਗਿਆ ਤੂੜੀ ਵਾਲਾ, ਦੋ ਕਿੱਲਿਆਂ ਦਾ ਗੇੜ ਲਾ ਲਓ।
ਨਾ ਜੀ, ਦੋ ਕਿੱਲੇ ਦੋ ਕਿੱਲੇ ਮੱਚ ਗਏ, ਉਹ ਉਦੋਂ ਗਈ ਆ।
ਉਧਰ ਪਰਲੇ ਪਾਸੇ ਵੀ ਉਹ ਤੁਸੀਂ ਦੇਖ ਸਕਦੇ ਹੋ, ਪਰਲੇ ਪਾਸੇ ਵੀ ਉਹ ਬਾਹੀ ਉਹ ਆ, ਠੀਕ ਹੈ ਕਿ ਨਹੀਂ?
ਹਾਂ ਹੂੰ
ਹੋ ਗਿਆ ਉਹ ਦੋ ਢਾਈ ਕਿੱਲਿਆਂ ਦਾ ਏੜ ਗੇੜਾ।
ਹਾਂ, ਤੇ
ਅੱਜ ਅੱਜ ਦੋ ਢਾਈ ਕਿੱਲਿਆਂ ਦਾ ਨੁਕਸਾਨ ਹੋ ਗਿਆ, ਘੱਟੋ ਘੱਟ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਤਾਂ ਹੈ ਉਹ ਜੀ।
ਕਿਸਾਨ ਨੂੰ ਤਾਂ ਇਹੀ ਬਚਣਾ ਸੀ ਬਾਈ, ਕਹਿੰਦੇ ਠੇਕੇ ਤੇ ਸੀਗੀ ਸਾਡੀ ਤਾਂ।
ਇਹੀ ਬਚਣਾ ਸੀ। ਹਾਂ ਜੀ, ਠੇਕੇ ਦੇ ਉੱਤੇ ਜ਼ਮੀਨ ਆ।
ਰੰਨੋ ਦੇ ਕਿਸਾਨਾਂ ਦੀ ਸੀ।
ਹਾਂ, ਰੰਨੋ ਦੇ ਕਿਸਾਨ ਨੇ ਜੀ, ਕਾਕਾ ਸਿੰਘ ਜੀ ਨੇ।
ਹੂੰ ਉਹ ਤਾਂ ਰੋ ਰਿਹਾ ਸੀਗਾ ਬਾਈ ਮੁੰਡਾ, ਦੇਖਿਆ ਨਹੀਂ ਗਿਆ।
ਬਾਈ ਦੇਖਿਆ ਕਿੱਥੇ ਜਾਂਦਾ ਹੁਣ, ਤੁਸੀਂ ਆਪੇ ਪੁੱਤਾਂ ਵਾਂਗ ਛੇ ਮਹੀਨੇ ਪਾਲੀ ਆ ਫਸਲ, ਕਿਵੇਂ ਅਗਲਾ ਇਹਨੂੰ ਝੱਲ ਲੂਗਾ?
ਹੂੰ
ਪਹਿਲੇ ਹੀ ਕਹਾਣਾ ਬਹੁਤ ਔਖਾ ਹੋਇਆ ਪਿਆ।
ਅੱਜ ਵੀ ਬੱਟਾ ਪਰ ਕਿਹਾ ਵੀ ਬੱਟਾਂ ਤੇ ਫੇਰ ਤੋਂ ਵੀ
ਇਹ ਜਿਹੜੀ ਗੱਡੀ ਆਉਣ ਦਾ ਲੇਟ ਦਾ ਕਾਰਨ ਆ, ਜਿਹੜਾ ਗੱਡੀ ਆਉਣ ਦਾ, ਜਿਹੜੀ ਇਹ ਗੱਡੀ ਆਈ ਆ ਨਾ, ਇਹ ਦੂਰ ਹੋਣ ਕਰਕੇ ਲੇਟ ਆਈ ਆ। ਜੇ ਭਾਦਸੋਂ ਸੱਤ ਕਿਲੋਮੀਟਰ ਆ, ਇੱਥੇ ਇੱਕ ਭਾਦਸੋਂ ਗੱਡੀ ਹੋਵੇ, ਉਧਰੋਂ ਫਤਿਹਗੜ੍ਹ ਸਾਹਿਬ ਵਾਲੇ ਚਨਾਥਲ ਗੱਡੀ ਦੇਣ, ਫੇਰ ਇਹ ਇਹ ਤਾਂ ਆਪਣੇ ਬਲਾਕਾਂ ਦੇ, ਜਿਵੇਂ ਹੁਣ ਨਾਭਾ ਸਾਡਾ ਲੋਕ ਸਭਾ ਹਲਕਾ, ਉੱਥੇ ਲਾਤੀ ਬਸ, ਉੱਥੇ ਦੋ ਤਿੰਨ ਗੱਡੀਆਂ ਖੜੀਆਂ ਨੇ, ਇੱਕ ਇੱਕ ਗੱਡੀ ਦੇ ਦੇਣ ਇਹ ਸੀਜ਼ਨ ਦੇ ਵਿੱਚ, ਜੀਰੀ ਦੇ ਜਿਹੜਾ ਝੋਨੇ ਦਾ ਸੀਜ਼ਨ ਉਹਦੇ ਵਿੱਚ ਸਰ ਜਾਂਦਾ।
ਹੂੰ ਇਹ ਵੀ ਆਪਣੇ ਹਾਂ ਹੂੰ
ਠੀਕ ਹੈ ਨਾ? ਹੁਣ ਬਹੁਤ ਜ਼ਿਆਦਾ ਘਾਟ ਹੈ ਇਹ ਚੀਜ਼ ਦੀ ਘਾਟ ਆ।
ਕਿਤੇ ਨਾ ਕਿਤੇ ਘਾਟ ਆ ਸਰਕਾਰ ਦੀ ਇਹ।
ਇੱਥੇ ਤਾਂ ਜੀ ਬਹੁਤ ਹੱਲ ਹੋ ਗਏ, ਬਹੁਤ ਭਾਰੀ ਅੱਗ ਲੱਗ ਗਈ।
ਕੀ ਨਾਮ ਹੈ ਜੀ ਆਪਣਾ?
ਕਾਕਾ ਸਿੰਘ।
ਹਾਂਜੀ ਕਾਕਾ ਸਿੰਘ ਜੀ,
ਹਾਂਜੀ,
ਇੱਥੇ ਤੁਸੀਂ ਦੱਸ ਰਹੇ ਸੀ ਜੀ ਕੁਛ।
ਅਸੀਂ ਦੱਸ ਰਹੇ ਹਾਂ ਜੀ, ਇੱਥੇ ਜਿਹੜੀ ਹੁਣ ਭਾਈ ਨੇ ਕਿਹਾ ਵੀ ਗੱਡੀ ਦਾ ਜ਼ਰੂਰੀ ਹੋਣੀ ਚਾਹੀਦੀ ਆ, ਅੱਗ ਅੱਗ ਤਾਂ ਜਦ ਮਰਜ਼ੀ ਕੁਛ ਨਾ ਕੁਛ ਹੋ ਸਕਦਾ, ਕੋਈ ਇਹ ਬੜੀ ਗੱਲ ਨਹੀਂ।
ਹੂੰ
ਸਾਡੇ ਗੇਟ ਨੂੰ ਗੱਡੀ ਨਹੀਂ ਹੈ, ਦੇਖੋ ਨੁਕਸਾਨ ਆਏ ਬੱਟਾਂ ਮੈਂ ਗੱਡੀ ਵਾਲਾ ਵੀ ਭੱਜ ਰਿਹਾ ਵੀ ਮੈਂ ਤਾਂ ਜਾਨਾ ਉਹ ਅੱਗ ਬੁਝ ਗਈ।
ਹੂੰ
ਇਹ ਨਹੀਂ ਹੋਣਾ ਚਾਹੀਦਾ ਹੈਗਾ। ਅੱਗ ਬੱਟਾਂ ਪਰ ਅੱਗ ਖੜੀ ਆ ਜੋ ਵੀ ਸਾਰੇ ਬੱਟਾਂ ਪਰ ਅੱਗ ਖੜੀ ਆ, ਅਸੀਂ ਕਹਿ ਰਹੇ ਹੱਥ ਬੰਨ ਕੇ ਟਰੈਕਟਰ ਚੱਲ ਰਹੇ ਨੇ ਸਾਡੇ ਵੀ ਅਸੀਂ ਆਪ ਆ ਕੇ ਸਾਂਭੀਏ, ਸਾਨੂੰ ਕੌਣ ਸਾਡਾ ਜ਼ਿੰਮੇਵਾਰ ਆ?
ਹੂੰ ਹੂੰ
ਇਹ ਇਸ ਨੂੰ ਪਿੰਡੋਂ ਭੱਜੇ ਹਾਂ ਅਸੀਂ, ਜੋ ਦੋ ਘੰਟੇ ਡੇਢ ਘੰਟਾ ਪਹਿਲਾਂ ਉਰੋਂ ਉਰੋਂ ਗਿਆ ਮੈਂ, ਜਾਂ ਇੱਥੇ ਕੋਈ ਮਤਲਬ ਕੁਛ ਨਹੀਂ ਸੀ। ਜਾਂ ਉੱਥੇ ਜਾ ਕੇ ਜੋ ਚਾਹ ਧਰੀ ਉਹ ਬਣ ਜਾ ਕੇ ਪੀਣ ਵਾਸਤੇ ਮੈਂ ਮੁੜਨਾ, ਜਾਂ ਉੱਥੇ ਗਿਆ, ਉੱਥੇ ਕਹਿੰਦੇ ਧੂੰਆਂ ਧਾਕ ਹੋਇਆ ਪਿਆ ਟਿੱਬਿਆਂ ਦਾ। ਫਿਰ ਉੱਥੇ ਹੀ ਕਾਰਨ ਜਦੋਂ ਦੁਨੀਆ ਆ ਗਈ ਇਕੱਠੀ, ਪੰਜ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ। ਹਿਸਾਬ ਲਾਓ ਵੀ ਜੇ ਇੱਥੇ ਕੋਈ ਪ੍ਰਬੰਧ ਹੋਵੇ ਗੱਡੀ ਦਾ ਤਾਂ ਆਪਾਂ ਜਦੇ ਆ ਕੇ ਸਾਹਮਣੇ ਆਪਾਂ ਕੀਲਾ ਵੀ ਨਹੀਂ ਫੂਕਣ ਦਿੰਦੇ।
ਇਹ ਲੋਕਾਂ ਦਾ ਬਹੁਤ ਭਾਈਚਾਰਾ ਵਧੀਆ ਰਿਹਾ ਜੀ, ਜਿਨ੍ਹਾਂ ਨੇ ਇਹ ਆ ਕੇ ਆਲੇ ਦਾਲੇ ਦੇ ਪਿੰਡਾਂ ਨੇ ਕਾਬੂ ਪਾ ਲਈ।
ਪਾ ਲਈ ਆ ਕੇ,
ਸਾਹੀਵਾਲ, ਰੰਨੋ, ਜਿੰਦਲਪੁਰ, ਮਾਜਰੀ ਵੀ ਲੋਕ ਫਟਾਫਟ ਆ ਗਏ।
ਹਾਂ, ਜਦੇ ਆ ਕੇ ਲੈ ਕੇ ਪੰਪ ਬੜੇ।
ਅਨਾਉਂਸਮੈਂਟਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੋਈਆਂ, ਜਦੇ ਲੋਕ ਆਪੋ ਆਪਣੇ ਸਾਧਨ ਚੱਕ ਕੇ ਆ ਗਏ, ਕੋਈ ਪੰਪ ਲਈ ਆਉਂਦਾ, ਕੋਈ ਬਾਲਟੀਆਂ ਲਈ ਆਉਂਦਾ, ਜਾਣੀ ਕਿ ਦੋ ਢਾਈ ਕਿੱਲਿਆਂ ਦਾ ਨੁਕਸਾਨ ਹੋ ਕੇ ਸਰ ਗਿਆ।
ਹਾਂ ਹਾਂ,
ਨਹੀਂ ਇੱਥੇ ਹਜ਼ਾਰਾਂ ਏਕੜ ਕਣਕ ਦਾ ਮੱਚਦਾ,
ਅੱਜ ਵੀ ਇਹ ਚਮਚਾ ਲਵੇ ਸੀ ਤਾਂ ਪਾਣੀ ਭਰ ਭਰ ਉਹਨੂੰ ਚੱਕੀ ਨੇ।
ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਮੰਗ ਕਰਦੇ ਆ ਵੀ ਜਿਹਦੀ ਕਣਕ ਇਹ ਫੂਕੀ ਆ, ਦੋ ਢਾਈ ਕਿੱਲੇ ਜਿਹੜਾ ਵੀ ਨੁਕਸਾਨ ਹੋਇਆ, ਤੂੜੀ ਦਾ ਤਾਂ ਚਲੋ ਅਗਲਾ ਝੱਲ ਲੂ, ਕੋਈ ਗੱਲ ਨਹੀਂ, ਹੋਰ ਵੀ ਦੇ ਦਿੰਦਾ ਕੋਈ ਪੰਜ ਸੱਤ ਟਰਾਲੀਆਂ ਆਲੇ ਦੁਆਲੇ ਦੇ ਦਿੰਦਾ ਅਗਲਾ। ਇਹ ਮੁਆਵਜ਼ਾ ਮਿਲਣਾ ਚਾਹੀਦਾ, ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਨਾ, ਇਹ ਮਿਲਣਾ ਚਾਹੀਦਾ।
ਗੱਡੀ ਵਾਲੇ ਹਾਲੇ ਹੁਣ ਤੁਰੇ ਨੇ ਉੱਥੋਂ ਸਾਲੇ।
ਇੱਕ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਪ੍ਰਵਾਸੀ ਮਜ਼ਦੂਰ ਨੇ, ਜੋ ਵੀ ਬੀੜੀ ਬੂੜੀ ਪੀਂਦਾ, ਉਹ ਖੇਤਾਂ ਦੇ ਲਵੇ ਅੱਜ ਕੱਲ ਬੀੜੀ ਬੂੜੀ ਜਾਂ ਕੋਈ ਅੱਗ ਦਾ ਇਹੋ ਜਿਹਾ ਕੰਮ ਨਾ ਕਰੇ। ਇਹ ਬੇਨਤੀ ਆ ਸਰਕਾਰ ਨੂੰ ਵੀ ਉਹਨਾਂ ਦੇ ਉੱਤੇ ਕਾਬੂ ਜਾਂ ਪਾਬੰਦੀ ਓ ਲਾ ਦੇਣ ਬੀੜੀਆਂ ਦੇ ਉੱਤੇ, ਮਿਲੇ ਨਾ ਅਗਲਾ ਪੀਊ ਕੀ, ਹੋਰ ਚੀਜ਼ਾਂ ਫੜਦੇ ਨੇ। ਠੀਕ ਆ, ਇੰਨਾ ਜ਼ਿਆਦਾ ਨਸ਼ੇ ਦੇ ਮਤਲਬ ਚੱਲ ਰਹੇ ਨੇ, ਇਹ ਇਹ ਚੀਜ਼ਾਂ ਦੇ ਉੱਤੇ ਵੀ ਪਾਬੰਦੀ ਲਾ ਦੇਣ ਕਿ ਹੁਣ ਇਹ ਨੁਕਸਾਨ ਹੋ ਗਿਆ ਤਾਂ ਕੌਣ ਭਰਪਾਈ ਕਰੂ?
ਕਮ ਕੰਮੇ ਬੀੜੀਏ
ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਮੁਆਵਜ਼ਾ ਮਿਲੇ।
ਕਰਿਆ ਕਿਸੇ ਹੀ ਕਿਸੇ ਨੇ ਕਰਤਾ ਫਿਰ।
ਠੇਕੇ ਦੀਆਂ ਭੋਇਆਂ ਨੇ।
ਜੀ।